ਰਾਜਵੀਰ ਜਵੰਦਾ ਦੁਨੀਆ ਤੇ ਨਹੀਂ ਰਿਹਾ। ਦੇਹ ਸੰਸਕਾਰ ਤੋਂ ਬਾਅਦ ਉਸ ਦੀਆਂ ਅਸਥੀਆਂ ਪਾਉਣ ਦੇ ਲਈ ਜਦੋਂ ਕੀਰਤਪੁਰ ਸਾਹਿਬ ਪਰਿਵਾਰ ਪਹੁੰਚਿਆ, ਜਿਸ ਦੇ ਵਿੱਚ ਉਸ ਦੀ ਮਾਤਾ, ਬਜ਼ੁਰਗ ਦਾਦੀ, ਪਤਨੀ, ਛੋਟੀ ਬੱਚੀ ਤੇ ਨਾਲ ਉਸ ਦਾ ਬੇਟਾ ਸੀ, ਨਾਲ ਰਿਸ਼ਤੇਦਾਰ ਵੀ ਸੀ। ਗਮਗੀਨ ਮਾਹੌਲ ਸੀ, ਕਿਉਂਕਿ ਬਹੁਤ ਵੱਡੀ ਜਿਹੜੀ ਇੱਕ ਆਫਤ ਸਮਝ ਲਈਏ ਜਾਂ ਫਿਰ ਕਹਿਰ ਸਮਝ ਲਈਏ ਜਿਹੜਾ ਪਰਿਵਾਰ ਦੇ ਉੱਤੇ ਪਿਆ। ਪਰਮਾਤਮਾ ਨੇ ਬਹੁਤ ਜ਼ਿਆਦਾ ਧੱਕਾ ਕੀਤਾ। ਬਹੁਤ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ, ਬਹੁਤ ਲੋਕਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਰਾਜਵੀਰ ਜਵੰਦਾ ਕਾਇਮ ਹੋ ਜੇ। ਜਿਨ੍ਹਾਂ ਦਾ ਕਦੇ ਖੂਨ ਦਾ ਰਿਸ਼ਤਾ ਜਾਂ ਕਦੇ ਕਦੇ ਮਿਲੇ ਵੀ ਨਹੀਂ ਸੀ ਜਵੰਦੇ ਨੂੰ, ਉਹ ਵੀ ਲੋਕ ਅਰਦਾਸਾਂ ਬੇਨਤੀਆਂ ਕਰਦੇ ਸੀ ਕਿ ਪਰਮਾਤਮਾ, ਕਈ ਲੋਕ ਨਾਮ ਨੂੰ, ਸ਼ੋਹਰਤ ਨੂੰ, ਦੌਲਤ ਨੂੰ ਭੱਜੇ ਫਿਰਦੇ ਆ, ਪਰ ਤੂੰ ਸਾਰਾ ਕੁਝ ਦਿੱਤਾ ਤੇ ਹੁਣ ਸਵਾਸ ਵੀ ਦੇ, ਜੇਕਰ ਟੁੱਟੀ ਆ ਤੇ ਉਹ ਵੀ ਗੰਢ ਦੇ, ਤਾਂ ਕਿ ਇਹ ਆਪਣੇ ਬੱਚਿਆਂ ਦਾ, ਆਪਣੇ ਮਾਤਾ ਦਾ, ਆਪਣੀ ਪਤਨੀ ਦੇ ਜੋ ਚਾਅ ਉਹ ਪੂਰੇ ਕਰ ਸਕੇ। ਪਰ ਜੋ ਮਾਲਕ ਨੂੰ ਮਨਜ਼ੂਰ ਆ, ਉਸਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਹੁੰਦਾ ਉਹੀ ਆ। ਪਿੰਡ ਦੇ ਵਿੱਚ ਹੀ ਜਿਹੜਾ ਅੰਤਮ ਸੰਸਕਾਰ ਕੀਤਾ ਗਿਆ, ਉੱਥੇ ਜਿੱਥੇ ਸਭ ਤੋਂ ਪਹਿਲਾਂ ਅਖਾੜਾ ਲਾਇਆ ਸੀ ਰਾਜਵੀਰ ਜਵੰਦੇ ਨੇ। ਆਪਾਂ ਸਭ ਜਾਣਦੇ ਹਾਂ, ਜਵੰਦਾ ਖੁਦ ਵੀ ਕਹਿੰਦਾ ਸੀ ਕਿ ਜਿਹੜਾ ਧੀਆਂ ਦਾ ਮਾਪਿਓ ਦੇ ਨਾਲ, ਪਿਓ ਦੇ ਨਾਲ, ਖਾਸ ਕਰਕੇ ਪੁੱਤ ਦਾ ਮਾਂ ਦੇ ਨਾਲ ਤੇ ਧੀ ਦਾ ਪਿਓ ਦੇ ਨਾਲ ਜ਼ਿਆਦੇ ਜਿਹੜਾ ਮੋਹ ਹੁੰਦਾ। ਰਾਜਵੀਰ ਜਵੰਦੇ ਦੀ ਬੱਚਾ ਜਿਹੜਾ ਮੁੰਡਾ ਉਹ ਛੋਟਾ ਸੀ, ਧੀ ਜਿਹੜੀ ਵੱਡੀ ਸੀ। ਉਹਨੂੰ ਤਾਂ ਜਦੋਂ ਦਾਖਲ ਸੀ, ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਸੀ ਰਾਜਵੀਰ ਜਵੰਦਾ, ਉਹ ਵੀ ਨਹੀਂ ਦੱਸਿਆ ਸੀ ਕਿ ਉਹ ਇੰਨਾ ਜ਼ਿਆਦਾ ਜਿਹੜੀ ਕੰਡੀਸ਼ਨ ਆ ਉਹ ਕ੍ਰਿਟੀਕਲ ਆ, ਕਾਫੀ ਜ਼ਿਆਦਾ ਨਾਜ਼ੁਕ ਆ। ਬੱਚੀ ਨੂੰ ਤਾਂ ਇਹੀ ਪਤਾ ਸੀ ਕਿ ਪਾਪਾ ਦੋ ਜਾਂ ਚਾਰਾਂ ਦਿਨਾਂ ਨੂੰ ਹਸਪੀਟਲ ਚੋਂ ਦਵਾਈ ਲੈ ਕੇ ਘਰ ਆ ਜਾਣਗੇ। ਜਿਸ ਦਿਨ ਰਾਜਵੀਰ ਜਵੰਦਾ ਦੀ ਜਿਹੜੀ ਡੈਥ ਹੋਈ ਆ, ਉਹਦੇ ਵੀ ਜਿਹੜੀ ਮੋਹਾਲੀ ਵਾਲੇ ਘਰ ਦੇ ਵਿੱਚ ਕੰਪਿਊਟਰ ਤੇ ਬੈਠ ਕੇ ਡਰਾਇੰਗ ਬਣਾ ਰਹੀ ਸੀ ਕਿ ਪਾਪਾ ਨੇ ਅੱਜ ਘਰ ਆਉਣਾ ਤੇ ਮੈਂ ਉਹਨੂੰ ਗਿਫਟ ਦੇਣਾ। ਛੋਟੀ ਬੱਚੀ ਸੀ, ਨਹੀਂ ਪਤਾ ਸੀ, ਫੋਨ ਵੀ ਹੱਥ ਦੇ ਵਿੱਚ ਨਹੀਂ ਸੀ, ਪਰ ਆਸਾਂ ਸੀਗੀਆਂ। ਲੋਕ ਆਖਦੇ ਆ ਕਿ ਬੱਚਿਆਂ ਦੇ ਵਿੱਚ ਰੱਬ ਵਸਦਾ, ਪਰ ਇੱਥੇ ਬੱਚਿਆਂ ਦੀ ਵੀ ਜਿਹੜੀ ਆਸ ਆ ਉਹ ਪੂਰੀ ਨਹੀਂ ਹੋਈ, ਬੱਚਿਆਂ ਦੀ ਵੀ ਆਸ ਟੁੱਟੀ। ਤੇ ਜਦੋਂ ਫਿਰ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਣ ਦੇ ਲਈ ਉਹਨਾਂ ਪਿੰਡ ਦੇ ਵਿੱਚ ਰਾਜਵੀਰ ਜਵੰਦੇ ਦੀ ਜਿਹੜੀ ਮ੍ਰਿਤਕ ਦੇਹ ਲਿਆਂਦੀ ਗਈ, ਤੇ ਜਦੋਂ ਉਸ ਨੂੰ ਉਠਾਉਣ ਲੱਗੇ ਦੇਹ ਨੂੰ, ਉਦੋਂ ਵੀ ਜਿਹੜੀ ਬੱਚੀ ਸੀ ਉਹ ਨਾ ਸਮਝ ਸੀ। ਜਿਹੜੇ ਰਣਜੀਤ ਬਾਵੇ ਨੇ ਕਿਹਾ ਕਿ ਪੁੱਤ ਤੂੰ ਦਰਸ਼ਨ ਕਰ ਲਾ, ਵੇਖ ਲਾ ਹੁਣ ਪਿਤਾ ਨੂੰ ਜਾਂਦੇ ਵਾਰੀ। ਪਰ ਧੀ ਉਦੋਂ ਵੀ ਜਿਹੜੀ ਉਠਾ ਰਹੀ ਸੀ, ਕਹਿੰਦੀ ਸੀ ਪਾਪਾ ਹੁਣ ਹੀ ਉੱਠ ਖੜੋ, ਹੁਣ ਟਾਈਮ ਹੈਗਾ, ਨਹੀਂ ਤੁਹਾਨੂੰ ਇੱਥੋਂ ਚੁੱਕ ਲੈਣਾ, ਹਜੇ ਟਾਈਮ ਪਿਆ, ਤੁਸੀਂ ਉੱਠ ਖੜੋ। ਜਦੋਂ ਇਹ ਬੋਲ ਸੀ ਤੇ ਸਾਰਿਆਂ ਦੇ ਜਿਹੜੀ ਧਾਹ ਨਿਕਲ ਗਈ ਸੀ ਇਹ ਗੱਲ ਸੁਣ ਕੇ। ਜਦੋਂ ਅੰਤਮ ਸੰਸਕਾਰ ਕਰ ਦਿੱਤਾ ਗਿਆ, ਬੱਚੀ ਦੇ ਸਾਹਮਣੇ ਕੀਤਾ ਗਿਆ, ਤੇ ਉਹ ਆਖਦੀ ਸੀ ਕਿ ਮੇਰੇ ਜਿਹੜੇ ਪਾਪਾ, ਉਹ ਉਹਨਾਂ ਦਾ ਜਿਵੇਂ ਮਾਂ ਪਿਓ ਨੇ ਸਮਝਾਇਆ ਕਿ ਉਹ ਹੁਣ ਪਰਮਾਤਮਾ ਦੇ ਘਰ ਚਲੇ ਗਏ ਆ ਤੇ ਉਹਨਾਂ ਦੇ ਜਿਹੜੇ ਜਿਹੜੀਆਂ ਅਸਥੀਆਂ ਉਹਨਾਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਜਦੋਂ ਲਿਜਾਇਆ ਗਿਆ ਤੇ ਫੁੱਟ-ਫੁੱਟ ਕੇ ਰੋਈ ਬੱਚੀ। ਜਦੋਂ ਮੱਥਾ ਟੇਕਣ ਲਈ ਆਖਿਆ ਗਿਆ, ਕਿਉਂਕਿ ਛੋਟਾ ਬੱਚਾ ਉਹਨੂੰ ਸਾਰਾ ਕੁਝ ਸਾਹਮਣੇ ਨਹੀਂ ਦੱਸ ਸਕਦੇ ਸੀ, ਜਦੋਂ ਅਸਥੀਆਂ ਨੂੰ ਜਲ ਪ੍ਰਵਾਹ ਕਰਨ ਦੇ ਲਈ ਜਿਹੜਾ ਉਹ ਮੱਥਾ ਟੇਕਣ ਦੇ ਲਈ ਬੱਚੀ ਨੂੰ ਤੇ ਬੇਟੇ ਦੇ ਹੱਥ ਲਵਾਏ ਗਏ, ਕਿਉਂਕਿ ਉਸ ਤੋਂ ਬਾਅਦ ਰਾਜਵੀਰ ਜਵੰਦਾ ਕਦੇ ਵੀ ਉਹਨਾਂ ਦੇ ਸਾਹਮਣੇ ਨਹੀਂ ਆਵੇਗਾ, ਕਦੇ ਵੀ ਮਹਿਸੂਸ ਨਹੀਂ ਕਰ ਪਾਉਣਗੇ ਬੱਚੇ, ਕਦੇ ਵੀ ਉਹਨਾਂ ਨੂੰ ਛੋਹ ਨਹੀਂ ਸਕਣਗੇ, ਸਿਰਫ ਤਸਵੀਰਾਂ ਵੇਖ ਸਕਣਗੇ। ਜਦੋਂ ਹੱਥ ਲਾਉਣ ਲੱਗੇ ਤੇ ਸਿਆਣਿਆਂ ਵਾਂਗ ਬੱਚੀ ਫੁੱਟ-ਫੁੱਟ ਕੇ ਰੋਈ, ਫੁੱਟ-ਫੁੱਟ ਕੇ ਰੋਈ। ਉਹ ਆਖ ਰਹੀ ਸੀ ਕਿ ਮੈਨੂੰ ਐਵੇਂ ਅਹਿਸਾਸ ਹੋ ਰਿਹਾ, ਛੋਟੀ ਬੱਚੀ ਦੀ ਇਹ ਗੱਲ ਬਹੁਤ ਵੱਡੀ ਆ, ਚਾਰ ਪੰਜ ਸਾਲ ਮਹਿਜ ਉਮਰ ਆ, ਕਹਿੰਦੀ ਕਿ ਮੈਨੂੰ ਐਵੇਂ ਲੱਗ ਰਿਹਾ ਕਿ ਮੇਰੇ ਪਾਪਾ ਅੱਜ ਮੇਰੇ ਨਾਲ ਬੈਠੇ ਆ। ਇਹ ਸੁਣ ਕੇ ਫੇਰ ਸਾਰਾ ਪਰਿਵਾਰ ਭਾਵੁਕ ਹੋ ਗਿਆ, ਦਾਦੀ ਭਾਵੁਕ ਹੋ ਗਈ, ਮਾਂ ਭਾਵੁਕ ਹੋ ਗਈ ਤੇ ਜਿਹੜੇ ਹੋਰ ਰਿਸ਼ਤੇਦਾਰ ਸੀ, ਕਰੀਬੀ ਸੀ, ਉਹ ਸਾਰੇ ਇਹ ਗੱਲ ਸੁਣ ਕੇ ਭਾਵੁਕ ਹੋ ਗਏ। ਤੇ ਬੱਚੀ ਇਹ ਕਹਿ ਕੇ ਵੱਡਿਆਂ ਵਾਂਗ ਉੱਚੀ ਉੱਚੀ ਰੋਣ ਲੱਗ ਗਈ। ਸ਼ਾਇਦ ਉਸ ਨੂੰ ਅਹਿਸਾਸ ਹੋ ਗਿਆ ਸੀ, ਕਿਉਂਕਿ ਹਾਲਾਤ ਬੰਦੇ ਨੂੰ ਜਿਹੜਾ ਉਹ ਸਿਆਣਾ ਬਣਾ ਦਿੰਦੇ ਆ, ਉਮਰ ਤੋਂ ਵੱਧ ਜਿਹੜਾ ਸਿਆਣਾ ਕਰ ਦਿੰਦੇ ਆ। ਬੱਚੀ ਨੂੰ ਅਹਿਸਾਸ ਹੋ ਗਿਆ ਸੀ ਕਿ ਹੁਣ ਮੇਰੇ ਪਾਪਾ ਨੇ ਦੁਬਾਰਾ ਨਹੀਂ ਆਉਣਾ।